ਲਓ ਵੀ ਕਿਸਾਨ ਭਰਾਵੋ, ਜਿਹੜੇ ਭਾਲਦੇ ਸੀ ਟੌਪ ਦਾ ਨਗੀਨਾ ਕੌਰ ਸਾਹਿਬ ਵਾਲੇ ਬਲੱਡ ਚੋਂ, ਤੇ ਅੱਜ ਤੁਹਾਨੂੰ ਆਪਾਂ ਝੋਟੀ ਕੁੰਜ ਵਰਗੀ ਪਤਲੀ ਦਿਖਾਉਣ ਲੱਗੇ ਆ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਮਿੱਤਰੋ, ਇਹੋ ਜਿਹੇ ਨਗੀਨੇ ਵਾਰ-ਵਾਰ ਨਹੀਂ ਮਿਲਣੇ। ਇਹਦੀ ਤੁਸੀਂ ਬਾਡੀ ਸਟਰਕਚਰ, ਇਹਦੀ ਡੀਲ ਡੋਲ, ਇਹਦਾ ਬਿਊਟੀ, ਇਹਦੀ ਤੁਸੀਂ ਨਿਰਖ ਪਰਖ ਕਰ ਸਕਦੇ ਆ। ਮਿਲਕ ਵੇਨ ਦੇਖ ਸਕਦੇ ਆ, ਪਿੰਡਾ ਬਿਲਕੁਲ ਪਤਲਾ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਪੂਛ ਬਿਲਕੁਲ ਬਰੀਕ ਆ, ਤੁਸੀਂ ਦੇਖ ਸਕਦੇ ਆ, ਭੋਰਾ ਜਿੰਨੀ ਹੱਡੀ ਨੀਗੀ। ਤੇ ਜਿਹੜਾ ਮੇਰਾ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ, ਆਪਣੀ ਮਰਜ਼ੀ ਦਾ ਸੀਮਨ ਲਾ ਕੇ ਉਹਨੂੰ ਤੁਸੀਂ ਕਿਸੇ ਚੰਗੇ ਬੁੱਲ ਤੋਂ ਗੱਭਣ ਕਰਾ ਸਕਦੇ ਆ। ਫੇਸ ਦੀ ਕੁਆਲਿਟੀ ਬਿਲਕੁਲ ਓਕੇ ਆ, ਸਿੰਗ ਬਿਲਕੁਲ ਮੱਥੇ ਤੋਂ ਕੁੰਡਾ, ਉਵੇਂ ਮੱਥੇ 'ਚ ਡੂੰਘ ਪੈਂਦੇ ਆ, ਅੱਖ ਬਿਲਕੁਲ ਨੀਲੀ ਰਾਵੀ ਵਾਲੀ ਦੋਸਤੋ। ਤੇ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਕਿਉਂਕਿ ਇਦਾਂ ਦੇ ਨਗੀਨੇ ਵਾਰ-ਵਾਰ ਆਪਣੇ ਫਾਰਮ ਤੇ ਵੇਖਣ ਨੂੰ ਤਾਂ ਮਿਲ ਜਾਣਗੇ, ਪਰ ਦੋ ਸਾਲ ਦੀ ਝੋਟੀ ਘੱਟ ਮਿਲੂਗੀ, ਛੋਟੀ ਉਮਰ ਦੇ ਬੱਚੇ ਆਉਂਦੇ ਆ। ਇਸ ਕਰਕੇ ਚੰਗੀ ਝੋਟੀ ਆਈ ਆ ਤੇ ਜਿਹੜਾ ਕੋਈ ਚੰਗੇ ਫਾਰਮ ਤੇ ਆਪਣੇ ਤੇ ਕੋਈ ਟੌਪ ਦਾ ਨਗ ਰੱਖਣਾ ਚਾਹੁੰਦਾ ਤੇ ਦੋਸਤੋ ਹੁਣ ਲੇਟ ਨਾ ਹੋ ਜਾਇਓ, ਕਿਉਂਕਿ ਇਹੋ ਜੀ ਪਲੀ ਪਲਾਈ ਝੋਟੀ ਤੁਹਾਨੂੰ ਕਿਸੇ ਨੇ ਨਹੀਂ ਇੰਨੇ ਭਾਅ 'ਚ ਦੇਣੀ। ਤੇ ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਥੱਲੇ ਉਹਦੀ ਮਿਲਕ ਵੇਨ ਚੈੱਕ ਕਰਿਓ, ਥੱਲੇ ਪੂਰੀ ਧੁੰਨ ਵੀ ਵਾਈਟ ਆ, ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ, ਜਿਵੇਂ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਕਰਮ ਵਾਲੀ ਦੇ ਚਾਰੇ। ਤੇ ਮਿਲਕ ਵੇਨ ਇਹੋ ਜੀ ਆ ਦੋਸਤੋ, ਜਿਵੇਂ ਹੁਣ ਝੋਨਾ ਲਾਉਣਾ ਤੇ ਚਾਰ ਦਾ ਪੈਪ ਨੱਪਿਆ ਹੋਵੇ ਵੱਟ ਦੇ ਵਿੱਚ, ਇਦਾਂ ਦੀ ਮਿਲਕ ਵੇਨ ਲੱਗੀ ਹੋਈ ਆ। ਤੇ ਜ਼ੁਬਾਨ ਬਿਲਕੁਲ ਗੁਲਾਬੀ, ਅੱਖ ਨੀਲੀ ਵਾਲੀ, ਕਿਸੇ ਗੱਲੋਂ ਨਹੀਂ ਖੁੰਝੀ ਦੋਸਤੋ, ਐਕਸਟਰਾ ਆਰਡੀਨਰੀ ਝੋਟੀ ਆ। ਜੇ ਇਹ ਨਾ ਪਸੰਦ ਆਈ ਤਾਂ ਫਿਰ ਇਸ ਤੋਂ ਅੱਗੇ ਤਾਂ ਦੁਨੀਆ ਖਤਮ ਆ ਮੇਰੇ ਹਿਸਾਬ ਨਾਲ, ਕਿਉਂਕਿ ਇਦਾਂ ਦੇ ਨਗ ਤੁਹਾਨੂੰ ਦੇਖਣ ਨੂੰ ਘੱਟ ਮਿਲਣਗੇ। ਬਿਲਕੁਲ ਸਿੰਗਲ ਹੱਡੀ ਦੀ, ਪਤਲੇ ਪਿੰਡੇ ਦੀ ਝੋਟੀ ਆ ਦੋਸਤੋ। ਆ ਦੇਖੋ, ਜਿਹੜਾ ਆਪਣੀ ਮਰਜ਼ੀ ਨਾਲ ਇਹਨੂੰ ਸੀਮਨ ਲਾ ਕੇ ਤੁਸੀਂ ਇਹ ਤੋਂ ਬੱਚਾ ਲੈ ਸਕਦੇ ਆ। ਸੋ ਅੱਜ ਦੇ ਫਾਰਮ ਦੇ ਇਹ ਆਪਣੀ ਝੋਟੀ ਵਿਕਰੀ ਲਈ ਆ। ਜੇ ਕਿਸੇ ਮੇਰੇ ਸ਼ੌਂਕੀ ਵੀਰ ਨੂੰ ਕੋਈ ਪਸੰਦ ਆਉਂਦੀ ਆ ਤਾਂ ਸੰਪਰਕ ਕਰ ਲਿਓ ਦੋਸਤੋ। ਧੰਨਵਾਦ। ਅਡਰ ਕੁਆਲਿਟੀ ਦੇਖ ਲਓ, ਇੱਕ ਵਾਰ ਚੈੱਕ ਕਰ ਲਓ, ਐ ਕੱਲਾ ਕੱਲਾ ਥਣ ਲੱਗਾ ਦੋਸਤੋ, ਕਿਸੇ ਗੱਲੋਂ ਝੋਟੀ ਖੁੰਝੀ ਨਹੀਂ ਤੇ ਬਾਕੀ ਤੁਹਾਡੇ ਸਾਹਮਣੇ ਆ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ। ਸੋ ਜਿਉਂਦੇ ਵਸਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।